ਮੇਲਾ ਮਨਾਇਆ ਛੱਬੀਵਾਂ, ਛੱਬੀ ਛੱਬੀਵਾਂ ਸਾਲਾਨਾ ਜੋੜ ਮੇਲਾ, ਜਿੱਥੇ ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਔਰ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀਬਾਗ ਵਾਲੇ ਔਰ ਬਾਬਾ ਖੜਕ ਸਿੰਘ ਜੀ ਉਹਨਾਂ ਦੀ ਰਹਿਣ ਹਰਨੇਕ ਰਾਮ ਜੀ, ਆਪਾਂ ਅੱਗੇ ਹੋ ਕੇ ਰਿਸੀਵ ਕਰੀਏ ਔਰ ਰਿਸੀਵ ਕਰਕੇ ਲੈ ਕੇ ਆ ਰਹੇ ਸਾਡੇ ਚੰਦਪੁਰ ਦੇ ਮੁੰਡੇ। ਬਹੁਤ ਹੀ ਸਤਿਕਾਰਯੋਗ ਸਾਡੇ ਸੈਣੀ ਸਾਹਿਬ, ਐਸੇ ਹੀ ਸਾਡੇ ਪ੍ਰੈਸ ਰਿਪੋਰਟਰ ਨੇ ਬੁੱਧ ਸਿੰਘ ਜੀ ਰਾਣਾ, ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਔਰ ਸਾਡਾ ਭਰਾ ਯੁਵਰਾਜ ਸਿੰਘ ਬਿੱਲੂ, ਔਰ ਇਹ ਵੀ ਸਾਡਾ
ਬਾਅਦ ਲਿਆ ਤੇ ਅਸੀਂ
ਬਹੁਤ ਸਤਿਕਾਰ ਕਰਦੇ ਆ, ਬਹੁਤ ਧੰਨਵਾਦ ਹੈ ਸਰਦਾਰ ਦਲਜੀਤ ਸਿੰਘ ਰਾਣਾ ਧਮੋੜ ਡੀਆਈਜੀ ਸਾਹਿਬ, ਤੁਸੀਂ ਪੁੱਜੇ ਹੋ, ਤੁਹਾਡਾ ਸਤਿਕਾਰ ਹੈ ਔਰ ਮੇਨ ਸਟੇਜ ਉੱਤੇ ਬਿਰਾਜਮਾਨ ਨੇ ਮਹਾਂਪੁਰਖਾਂ ਦਾ ਸਤਿਕਾਰ। ਅਗਲੀ ਗੱਲ ਸੰਜੂ ਪੰਡਤ ਜੀ। ਇਹ ਮਾਨ ਤੇ ਯੋਗ ਸ਼ਖਸੀਅਤਾਂ ਖੇਡ ਮੈਦਾਨ ਵਿੱਚ ਜਿਹਨਾਂ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਤੋਂ ਬਾਅਦ ਇੱਕ ਯਾਦਗਾਰੀ ਫੋਟੋ ਸਾਡੇ ਸ੍ਰੀਮਾਨ ਸੰਤ ਬਾਬਾ ਨਾਮ ਸਿੰਘ ਜੀ।
ਮੈਚ ਬੜਾ ਤਕੜਾ ਚੱਲਦਾ ਹੈ, ਪਰੰਤੂ ਜੇਕਰ ਸਪੋਰਟਸ ਦੀ ਗੱਲ ਕਰੀਏ, ਸਾਡੇ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਨਹੀਂ, ਏਸ਼ੀਆ ਦਾ ਚੈਂਪੀਅਨ ਵੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਨੇ ਹਰਨੇਕ ਸਿੰਘ ਲਵਲੀ, ਜਾਂ ਬਾਬਾ ਜੀ ਨੂੰ ਲੈ ਕੇ ਆਓ। ਲਈ ਇਸ ਵਾਰ ਨਹੀਂ, ਹਰ ਵਾਰ ਪੁੱਜਦੀ ਹੈ, ਹਰ ਵਾਰ ਪੁੱਜਦੀ ਹੈ। ਔਰ ਜਿਹੜੀ ਵੱਡੀ ਸੇਵਾ ਚੱਲਦੀ ਹੈ, ਜਦੋਂ ਕੋਈ ਵੀ ਮਸ਼ੀਨਰੀ ਦੀ ਲੋੜ ਪੈਂਦੀ ਹੈ, ਸਾਡੇ ਸਰਪੰਚ ਸਾਹਿਬ ਹਰਜਿੰਦਰ ਸਿੰਘ ਜੀ ਧਮੂੜ ਸਾਹਿਬ ਨੇ ਕਦੀ ਮਨਾ ਨਹੀਂ ਕੀਤਾ। ਆ ਜਿਹੜਾ ਤੁਸੀਂ ਦੇਖਿਆ ਕਿ ਗਰਾਊਂਡ 'ਚ ਪਾਣੀ ਖੜਾ ਸੀਗਾ, ਸਾਰੀ ਗਿੱਲੀ ਮਿੱਟੀ ਬਾਹਰ ਕੀਤੀ ਹੈ ਤੇ ਸੁੱਕੀਆਂ ਕੋਈ ਨਹੀਂ, ਆਪ ਹੋਈ ਹੈ। ਟਰੈਕਟਰ ਮਸ਼ੀਨਰੀ ਜਿਹੜੀ ਇਹਨਾਂ ਨੂੰ ਕਿਸੇ ਦੀ ਪੁੱਛਦੀ ਕਰਦੀ ਹੈ। ਬਹੁਤ ਬਹੁਤ ਧੰਨਵਾਦ ਸਾਡੇ ਉਧਰ ਸਾਡੇ ਨਗਰ ਦੀ, ਸਾਡੇ ਇਲਾਕੇ ਦੀ ਰੱਬੀ ਨੂੰ ਬਾਬਾ ਖੜਕ ਸਿੰਘ ਜੀ ਚੰਦਪੁਰ ਮੇਲਾ ਵਾਲੇ।
ਇਹ ਜੀ ਸਰਦਾਰ ਦਲਜੀਤ ਸਿੰਘ ਰਾਣਾ ਧਮੋੜ ਜੀ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਵਿਚਕਾਰ ਪੁੱਜਿਆ।
ਰਮਨ ਰਾਜਪੂਤ ਦੇ ਲਈ ਜ਼ੋਰਦਾਰ। ਸੁਰਜੀਤ ਸਿੰਘ ਦਾ ਪੋਤਾ ਹੈ, ਨੋਨੀ ਦੇ ਦਿਓ ਇੱਕ ਮਿੰਟ, ਕਿਉਂਕਿ ਸੁਰਜੀਤ ਸਿੰਘ ਜੀ ਕਹਿੰਦੇ ਮੇਰੇ ਤੇ ਵੀ ਵੱਡਾ ਉਪਕਾਰ ਰਿਹਾ ਹੈ ਸਾਡੇ ਬ-
ਇਹ ਮਾਨ
ਓਏ ਬਾਬਾ ਜੀ, ਥੋੜਾ ਪਿੱਛੇ ਆ ਜਾਓ ਬਾਬਾ ਜੀ।
ਦਲਜੀਤ ਰਾਣਾ ਜੀ ਦਾ, ਕਿਉਂਕਿ ਇਹ ਬਾਹਰ ਚੱਲੇ ਸੀਗੇ ਇੱਕ ਵਾਰ, ਇਹਨਾਂ ਦਾ ਏਜੰਟ ਦੇ ਕੋਲ ਕਾਫੀ ਨਾਮਾ ਫਸ ਗਿਆ ਹੈ। ਉੱਥੇ ਦਲਜੀਤ ਰਾਣਾ ਜੀ ਨੇ ਗੱਡ ਕੇ ਮਦਦ ਕੀਤੀ ਹੈ। ਸਿਰਫ ਇੱਕ ਗੱਲ ਕਹੀ ਹੈ ਕਿ ਤੁਸੀਂ ਦੇਣੇ ਯੈਸ ਔਰ ਨੋ, ਤਾਂ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਏਜੰਟ ਨੇ ਦੋ ਸਾਲ ਹੋ ਗਏ ਗੇੜੇ ਕੱਢ ਰਹੇ ਨੇ ਉਹਨਾਂ ਨੂੰ, ਪਰ ਇੱਕ
ਏਦਾਂ ਹੱਥ ਲਾ ਲਓ ਪਿੱਛੇ ਨੂੰ ਕਰਕੇ।
ਬੱਚੇ ਬਹਿ ਜਾਓ ਥੱਲੇ, ਬਹਿ ਜਾਓ ਉੱਥੇ, ਬਹਿ ਜਾਓ ਜਾ ਕੇ ਪੁੱਤ, ਅੱਗੇ ਜਾ ਕੇ ਬਹਿ ਜਾਓ, ਸ਼ਾਬਾਸ਼।
ਹਲੇ ਹਲੇ।
ਪੁੱਤ ਬਹਿ ਜਾ, ਤੂੰ ਵੀ ਬਹਿ ਜਾ। ਠੀਕ ਹੈ ਜੀ।
ਹਲੇ।
ਦੇਖਿਓ ਜਰਾ ਇੱਧਰ ਜੀ।
ਆ ਸੈਕੰਡ ਪ੍ਰਾਈਜ਼ ਅਠੱਤੀ ਕਿਲੋ।
ਸਾਹਮਣੇ ਜੀ, ਹਾਂਜੀ, ਓਕੇ ਜੀ, ਓਕੇ। ਬੱਚੇ ਦੇਖੋ, ਸ਼ਾਬਾਸ਼। ਬੱਚੇ ਦੇਖੋ ਇੱਧਰ। ਠੀਕ ਹੈ ਜੀ।
ਮਾਨ ਬਣਾਏ ਕੇ ਤੋਰੇ ਹੈ ਦਲਜੀਤ ਸਿੰਘ ਜੀ ਰਾਣਾ, ਪਿੰਡ ਧਨੌੜ। ਇਸ ਏਰੀਏ ਨਾਲ, ਇਸ ਨਗਰ ਨਾਲ ਡੂੰਘਾ ਪ੍ਰੇਮ ਹੈ ਅਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਹਾਂ। ਖੇਡਣਾ ਹੈ ਸਾਡੇ ਸਰਪੰਚ ਰਜਿੰਦਰ ਸਿੰਘ ਜੀ, ਇੱਕ ਉਹਨਾਂ ਦੇ ਸਹੁਰੇ ਦੇ ਪਿੰਡ ਦੀ ਟੀਮ ਹੋਣੀ ਹੈ, ਇੱਕ ਉਹਨਾਂ ਦੇ ਹਲਕੇ ਦੀ ਟੀਮ ਹੋਣੀ ਹੈ। ਲੋਕ ਤਾੜੀਆਂ ਦੋਵਾਂ ਲਈ ਮਾਰਦੇ ਜਦੋਂ ਇਹ ਟੀਮਾਂ ਖੇਡਣਗੀਆਂ।
ਹਾਂਜੀ, ਦੇਖਿਓ ਜਰਾ ਇੱਧਰ ਜੀ। ਠੀਕ ਹੈ ਜੀ, ਠੀਕ ਹੈ।
ਕਬੱਡੀ ਦਾ ਸ਼ੇਰਾਂ ਵਰਗਾ ਰੱਖਣਾ ਪੈਂਦਾ ਕੰਮ ਕਬੱਡੀ ਦਾ, ਸਿੱਖ ਲੈਣਾ ਜੀ ਉਸਤਾਦਾਂ ਕੋਲੋਂ ਦੂਜੇ ਭੇਤ ਕਬੱਡੀ ਦੇ, ਜਾਂ ਦੋਸਤ ਤੰਦਰੁਸਤੀ ਦੇ ਤਾਂ ਖੇਡ ਕਬੱਡੀ ਦੇ। ਸਰਦਾਰ ਦਲਜੀਤ ਸਿੰਘ ਰਾਣਾ ਧਨੌੜ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੈ। ਉਹਦੇ ਸਰਦਾਰ ਸਾਡੇ ਬਹੁਤ ਸਤਿਕਾਰ ਦੇ ਯੋਗ ਨੇ ਸਾਡੇ ਬਾਬਾ ਸਾਹਿਬ ਸਿੰਘ ਜੀ, ਉਹ ਵੀ ਕਹਿੰਦੇ ਸਟੇਜ ਉੱਤੇ ਬਿਰਾਜਮਾਨ ਹੈ। ਵੱਡਾ ਸਹਿਯੋਗ, ਵੱਡੇ ਮਾਣ। ਏ
ਏ ਕਬੱਡੀ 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 ਕਬੱਡੀ, ਪਰਦਾ ਲਾਲ ਦਸਰਾ ਨਾ ਚੱਕ ਕੇ ਰੱਖਾਂ ਮੈਂ।
ਕਿਆ
ਵਾਹ ਜੀ ਵਾਹ, ਕਿਉਂਕਿ ਅੱਜ ਇੱਕੀ ਤਰੀਕ ਹੈ, ਲਾਲ ਦਸਰਾ ਤੇ ਕੱਲ ਨੂੰ ਪਹਿਲਾ ਨਰਾਤਾ ਚੜ੍ਹ ਜਿਹੜਾ ਪਰਦਾ ਫੜਿਆ ਗਿਆ ਹੈ। ਸੰਗਤ ਆਈ ਹੈ ਸਾਡੇ ਪਿੰਡਾਂ ਤੋਂ, ਪੰਚ, ਸਰਪੰਚ, ਲੰਬੜਦਾਰ ਸਾਹਿਬਾਨ, ਸਭ ਦਾ ਕੋਟ ਕੋਟ ਧੰਨਵਾਦ। ਸਾਡੇ ਸਮੁੱਚੇ ਇਲਾਕੇ ਵੱਲੋਂ ਪਿੰਡ ਚੰਦ ਬੇਲਾ ਦੇ ਵਿੱਚ ਪੁੱਜਣ ਤੇ ਸਾਡੀ ਗ੍ਰਾਮ ਪੰਚਾਇਤ ਔਰ ਸਰਪੰਚ ਸਾਹਿਬ ਫੌਜੀ ਸਾਹਿਬ ਵੱਲੋਂ, ਜੱਸੀ ਫੌਜੀ ਵੱਲੋਂ ਨਿੱਘਾ ਧੰਨਵਾਦ ਸਾਰੀ ਸੰਗਤ ਦਾ। ਔਰ ਬੜੀ ਪਿਆਰੀ ਜਿਹੜੀ ਮੈਚ ਦੀ ਤਿਆਰੀ ਆਓ ਕਹਿੰਦੇ ਜੂਈ। ਆ ਵਾਹ ਜੀ ਵਾਹ।
ਲਓ ਸਾਹਮਣੇ, ਕਿਆ ਬਾਤ ਹੈ, ਮੁੰਡੇ ਨੇ ਕਮਾਲ ਕੀਤੀ ਹੈ। ਭਾਈ ਜਿਹੜੇ ਆ ਇੱਧਰ ਦੀ ਸਾਈਡ ਆਗੂ ਭਾਈ ਆਪਣੇ ਸ੍ਰੀਮਨ ਸੰਧੂ ਬਾਬਾ ਖੜਕ ਸਿੰਘ ਜੀ, ਉਹ ਵੀ ਕਹਿੰਦੇ ਪੁੱਜੇ ਹੋਏ। ਔਰ ਸਾਡੇ ਬਸ ਚਾਰਜ ਡੀਆਈਜੀ ਸਾਹਿਬ ਰਾਣਾ ਜੀ, ਔਰ ਮੇਰੇ ਵੀਰੋ
ਆ ਇੱਧਰ ਵੀ ਲੱਡੂ ਲੈ ਕੇ ਆਓ। ਮੈਂ ਕਿਹਾ ਜੋਰਾਜ ਭਾਈ, ਦੋ ਢਾਈ ਲੱਖ ਦਾ ਬਜਟ ਬਾਬਾ ਜੀ ਦੇ ਲੱਡੂ ਨਹੀਂ ਵੱਟੇ ਜਾਂਦੇ ਦੇਸੀ ਘੇ ਦੇ। ਇਹ ਅਵਤਾਰ ਭਾਈ ਨੂੰ ਪਤਾ ਹੋਣਾ, ਦੇਸੀ ਘੇ ਦਾ ਕਿੰਨੀ ਵੀ ਦਸ ਹਜ਼ਾਰ ਤੋਂ ਘੱਟ ਨਹੀਂ ਹੈ, ਬਾਰਾਂ ਕਿੱਲੇ ਇੱਕ ਲੱਖ ਵੀਹ ਹਜ਼ਾਰ ਦੇ।
ਜੀ ਨੂੰ ਗੇੜ ਗੇੜ ਕਹਿੰਦੇ। ਲਓ ਸਾਹਮਣੇ ਅਗਲੀ ਕਬੱਡੀ ਫਿਰ ਪੈ ਗਈ ਹੈ। ਚਿੱਟੀਆਂ ਕਪਾਲੀਆਂ ਫੋੜੀਆਂ ਵਰਗੀ ਧੁੱਪ ਹੈ। ਮੇਲਾ ਮੇਰੇ ਮਿੱਤਰੋ ਵੱਡਾ ਨਹੀਂ, ਬਾਹਲਾ ਵੱਡਾ ਹੈ। ਪਿਆਰ ਪੰਜਾਬੀ ਲੈਬ ਹੈ। ਉਧਰ ਸਾਡੇ ਰਾਣਾ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ। ਵੱਡਾ ਮਾਣ ਹੈ। ਬਾਬਾ ਸਤਨਾਮ ਸਿੰਘ ਜੀ, ਬਾਬਾ ਖੜਕ ਸਿੰਘ ਜੀ ਨੰਦ ਮਾਰਦੇ ਹੋਏ।
ਵਾਹ ਜੀ ਵਾਹ। ਉਧਰ ਸਾਡੇ ਜਿਹੜੇ ਮਾਨ ਸਨਮਾਨ ਜਿੱਥੇ ਸਾਡੇ ਵੱਡਾ ਮਾਨ ਸਾਡੇ ਬਲਬੀਰ ਸਿੰਘ ਜੀ ਭੀਰੀ ਸੈਣੀ ਸਾਹਿਬ Kiratpur sahib ਵਾਲੇ ਵੱਡਾ ਮਾਣ ਕਰ ਰਹੇ ਆ, ਗੁਰਰਾਜ ਸਿੰਘ ਗੁਰੂ ਭਰਾ ਵੱਡੇ ਮਾਣ ਕਰ ਰਿਹਾ ਹੈ। ਉੱਥੇ ਸਾਡੇ ਗੋਰਾ ਸਰਪੰਚ ਜੀ ਵੱਡਾ ਮਾਣ ਕਰ ਰਹੇ ਹੈ। ਦੇਸਰਾਜ ਮੋਗਾ ਜੀ ਦੇ ਜਗਤਾਰ ਭਾਜੀ ਸੈਣੀ ਸਾਹਿਬ ਗੋਟੇ ਵਾਲੇ ਵੱਡਾ ਮਾਣ ਕਰ ਰਹੇ ਹੈ। ਮੈਂ ਇੱਕ ਸੱਚੇ ਸੱਜਣਾ ਗੁਲਾਬ ਦੀ ਜੀ, ਜਿੱਥੋਂ ਦੇ ਲੋਕ ਜਿੱਦਾਂ ਖਾਲੀ ਮਰ ਜਾਂਦੇ।
ਬਹੁਤ ਧਰਤ ਹੈ ਤੇ ਇਸ ਪੰਜਾਬ ਦੀ ਜੀ।
ਇਹ ਧਰਤਾ ਦੇਸ਼ ਪੰਜਾਬੀ ਜੀ। ਆ ਪੈਸੇ ਰਹਿਣ ਦੇ, ਮਿਲ ਕੇ ਘਲਿਆਣਾ ਉੱਥੇ ਜਾ ਕੇ ਪਿਆਰ ਸਿੰਘ ਸਾਹਿਬ।
ਲੋ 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 ਲੋ, ਏ ਏ ਬੱਲੇ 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 ਬੱਲੇ। ਹਾਂ, ਨੰਬਰ ਇੱਕ ਮਿੰਟ, ਇੱਕ ਮਿੰਟ ਗੋਡੀ ਹੋ ਜੀ, ਉਹ ਸਾਈਡ ਤੇ ਹੋਵੋ।
ਨੰਬਰ।
ਲਓ ਸਾਹਮਣੇ ਅਗਲੀ ਕਬੱਡੀ ਇਸ ਵੇਲੇ ਕਹਿੰਦੇ ਬਣਾ ਦਿੰਦਾ ਰੇਡ ਪਈ ਹੋਈ ਹੈ। ਏ ਕਰਦਾ ਟਰਾਈ।
ਔਰ ਕੈਪਟਨ ਦਰਸ਼ਨ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਕਲਿਆਣਪੁਰ ਵਾਲੇ ਤੇ ਦ- ਸਾਡੇ ਬਹਾਦਰ ਸਿੰਘ ਜੀ ਕੈਪਟਨ ਸਾਹਿਬ ਬਰੂਵਾਲ ਵਾਲੇ। ਉਹ ਤੁਹਾਨੂੰ ਹੱਸਦੇ ਵੇਖਣ ਲਈ ਸਰਬੰਸ ਲੁਟਾ ਚੱਲਿਆ ਸਰਬੰਸਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ, ਸਭ ਕੁਝ ਵਾਰ ਕੇ ਕਹਿਣਾ ਭਾਣਾ ਮਿੱਠਾ ਲਾਗੇ ਤੇਰਾ ਬਾਦਸ਼ਾਹ ਦਰਬਾਰ। ਆਪ ਤੋਂ ਕਹਿਰ ਵਸਾਉਂਦੀ ਸੀਗੀ ਠੰਡ ਬਈ। ਸ਼ਿਮਲਾ ਮਨਾਲੀ ਆਪਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਵਾ ਦੇ ਮਹੀਨੇ ਵਿੱਚ ਉੱਤਰਾਖੰਡ ਲਈ, ਕਿਉਂਕਿ ਦਲਜੀਤ ਰਾਣਾ ਜੀ ਲੰਮਾ ਸਮਾਂ ਫਤਿਹਗੜ੍ਹ ਸਾਹਿਬ ਸੇਵਾ ਕੀਤੀ ਹੈ। ਉਹਦਾ ਮੈਚ ਹੈ, ਉਹ ਪਹਿਲਾਂ ਤੂੰ ਬੋਲਣਾ, ਦੂਜਾ ਉਹ ਨਾ ਬੋਲਣਾ ਪਹਿਲਾਂ ਲਗਾਤਾਰ।
ਪਚਵੰਜਾ ਦਾ ਮੈਚ ਹੈ ਜੀ, ਦਾ ਮੈਚ ਹੈ।
ਔਰ ਸਾਡੇ ਰਸਪਾਲ ਸਿੰਘ ਜੀ ਅੰਮ੍ਰਿਤਸਰ ਤੋਂ ਪੁੱਜਿਆ, ਚੁੱਕੇ ਤੌਰ ਤੇ ਧੰਨਵਾਦ ਹੈ।
ਬਹੁਤ ਸਤਿਕਾਰ ਹੈ, ਬਹੁਤ ਧੰਨਵਾਦ।
ਠੀਕ ਹੈ ਜੀ।
ਗੋਲਡੀ ਫੌਜੀ ਵੀ ਤਿਆਰ ਕੀਤੀ ਜੀ।
ਵੇਟ ਕਰੋ ਜੀ, ਵੇਟ।
ਅਮਰਜੀਤ ਫੱਬੂ ਵੱਡਾ ਯੋਗਦਾਨ ਰਿਹਾ ਹੈ, ਮੈਨੇਜਰ ਰਹੇ ਟੀਮ ਦੇ।
ਠੀਕ ਹੈ ਜੀ।
ਭਾਰ ਛੱਤੀ ਕਿਲੋ, ਫਸਟ ਸੈਕਿੰਡ ਇਸ ਟੀਮ ਆਓ ਜੀ। ਆਓ ਸੰਤੀ ਸਾਹਿਬ। ਔਰ ਜਸਵੰਤ ਸਿੰਘ ਜੀ ਬੜਾ ਭਾਊ, ਉਹ ਵੀ ਆਪਣਾ ਸਮਾਨ ਤੇ ਲੈਣ ਦੀ, ਉਹਨਾਂ ਦੇ ਵੀ ਥੋੜੀਆਂ ਰਿਸ਼ਤੇਦਾਰੀਆਂ ਨਗਰ ਦੇ ਨਾਲ ਹੈ। ਆਜੋ ਪਟਵਾਰੀ ਸਾਹਿਬ। ਔਰ
ਖੇਡੇ ਵਾਲੇ ਹੈ।
ਔਰ ਸਾਡੇ ਨਾਜ਼ਰ ਸਿੱਧੂ ਭਾਜੀ, ਉਹ ਵੀ ਆਪਣਾ ਸਨਮਾਨ ਤੇ ਲੈਣ ਜੀ। ਸਾਬਕਾ ਸਰਪੰਚ ਸਾਹਿਬ ਜੀ ਨੇ ਵੱਲੋਂ ਜਦੋਂ ਸਾਡੇ ਇਸ ਏਰੀਏ 'ਚ ਪੱਥਰਾਂ ਦੀ ਲੋੜ ਪਈ ਹੈ ਜੀ। ਹਾਂ, ਰਿੰਕੂ ਐਡਵੋਕੇਟ ਅਹਿਮਦਦੀਪ ਸਾਹਿਬ।
ਮੈਂ ਸਮਾਪਤ ਹੈ।
ਗ੍ਰਾਮ ਪੰਚਾਇਤ ਚੰਦਪੁਰ ਵੱਲੋਂ ਸਾਡੇ ਸਰਪੰਚ ਸਾਹਿਬ ਜਸਵੀਰ ਜੀ ਔਰ ਔਰ ਦੇਵ ਸਰਪੰਚ ਜੀ ਬਰੂਆ
ਸਰਪੰਚ ਸਾਹਿਬ।
ਔਰ ਦੇਵ ਸਰਪੰਚ ਜੀ ਬਰੂਆ ਸੇਵਕ ਹੈ, ਇਹ ਵੀ ਖੁੱਲੇ ਦੇ ਨਾਲ ਸੇਵਾ ਕਰਦੇ ਆ ਜਦੋਂ ਕਾਰ ਸੇਵਾ ਦੇ ਕਾਰਜ ਲੱਭੇ ਜਾਂਦੇ।
ਬਈ ਜਿੱਤ ਗਈ ਟੀਮ ਮੱਦਵਾੜਾ ਸਰ ਵੀਹ ਪੁਆਇੰਟ।
ਸੋਨਿਹਾਲ।
ਸਤਿ ਸ਼੍ਰੀ ਅਕਾਲ।
ਭਾਈ ਕਬੱਡੀ ਹਾਲ ਹੋਰ ਪਿੰਡ ਦੀਆਂ ਟੀਮਾਂ ਤੋਂ ਵੀ ਗਰਾਊਂਡ ਆਓ ਜੀ।
ਆ ਬੇਨਤੀ ਹੈ ਕੈਨੇਡਾ ਵਾਲਿਆਂ ਨੂੰ, ਫੋਟੋ ਤਾਂ ਕਰੋ ਭਾਈ ਜੀ। ਸਾਨੂੰ ਹੁਣ ਪਤਾ ਲੱਗੇ ਵੀ ਚੱਕੋ ਵੀ ਤੁਸੀਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਧੰਨਵਾਦ ਸਾਡੇ ਯੁਵਰਾਜ ਬਿੱਲੂ ਜੀ।
ਮਹਾਨ ਸ਼ਖਸੀਅਤ ਹੋਈ ਹੈ ਦੇਸ਼ ਦੇ ਸਾਡੇ ਅਹ, ਸਿੱਖ ਕੌਮ ਦੇ ਸਿਰਮੌਰ ਸ਼ਕਤੀ ਹੋਈ ਹੈ। ਉਹ ਕਹਿੰਦੇ ਸੀ ਸੰਤ ਬਣਨਾ ਬੜਾ ਔਖਾ ਹੈ। ਕਹਿੰਦੇ ਜੇ ਕਿਤੇ ਲੱਖਾਂ ਹੀ ਲੱਖਾਂ ਦੀ ਤਾਦਾਦ ਦੇ ਵਿੱਚ ਦੁਨੀਆ ਬੈਠੀ ਹੋਏ, ਜਿੱਥੇ ਕਥਾ ਕੀਰਤਨ ਚੱਲਦਾ ਹੋਏ, ਉੱਥੇ ਇੱਕ ਜਗਿਆਸੂ ਹੁੰਦਾ ਹੈ ਹਜ਼ਾਰਾਂ ਲੱਖਾਂ ਦੇ ਵਿੱਚੋਂ ਜਿਹੜਾ, ਕਿਉਂਕਿ ਅਸੀਂ ਲੋਕ ਗ੍ਰਹਿਸਤੀ ਲੋਕ ਜਿਹੜੇ ਆ, ਉਹ ਹਮੇਸ਼ਾ ਅਸੀਂ ਸਾਡਾ ਜਿਹੜਾ ਮਨ ਹੈ ਉਹ ਭਟਕਦਾ ਰਹਿੰਦਾ, ਕਿਤੇ ਕਿਤੇ ਜਾਂਦਾ ਰਹਿੰਦਾ। ਲੇਕਿਨ ਉਹ ਕਹਿੰਦੇ ਕਿ ਇੰਨੇ ਹਜ਼ਾਰਾਂ ਲੋਕਾਂ ਦੇ ਵਿੱਚੋਂ ਇੱਕ ਜਗਿਆਸੂ ਹੁੰਦਾ ਹੈ ਜਿਹੜਾ ਕੰਨੀਂ ਸੁਣਦਾ ਹੈ, ਜਿਹੜਾ ਬਾਣੀ ਸੁਣ ਕੇ ਬਾਣੀ ਤੇ ਅਸਰ ਕਰਨ ਲੱਗ ਜਾਂਦਾ ਹੈ। ਔਰ ਕਹਿੰਦੇ ਕਿ ਉਸ ਤੋਂ ਬਾਅਦ ਜਿੱਥੇ ਲੱਖਾਂ ਲੱਖਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਗਿਆਸੂ ਬੈਠੇ ਹੋਣ, ਉੱਥੇ ਇੱਕ ਸਾਧੂ ਹੁੰਦਾ ਹੈ। ਲੇਕਿਨ ਜਦੋਂ ਕਿਤੇ ਕਥਾ ਕੀਰਤਨ ਚੱਲਦਾ ਹੋਏ, ਕਹਿੰਦੇ ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਧੂ ਹੋਏ, ਉਹਨਾਂ ਸਾਧੂਆਂ ਦੇ ਵਿੱਚੋਂ ਕਹਿੰਦੇ ਇੱਕ ਸੰਤ ਹੁੰਦਾ ਹੈ। ਉਹ ਸੰਤ ਔਰ ਕਹਿੰਦੇ ਪਰਮਾਤਮਾ ਦੀ ਇੱਕ ਗੱਲ ਹੁੰਦੀ ਹੈ, ਉਹਨਾਂ ਦੀ ਤਾਰ ਜੁੜੀ ਹੁੰਦੀ ਹੈ। ਉਹਨਾਂ ਸੰਤਾਂ ਦੇ ਵਿੱਚ ਸੰਤ ਹੈ ਬਾਬਾ ਖੜਕ ਸਿੰਘ ਹੋਣੀ, ਬਾਬਾ ਸਤਨਾਮ ਸਿੰਘ ਹੋਣੀ। ਬਹੁਤ ਵੱਡੇ ਕਾਰਜ ਇਹਨਾਂ ਨੇ ਘਾਟੇ ਦੇ ਵਿੱਚ ਸੜਕ ਦਾ ਜਿਹੜਾ ਕੋਲ ਖੜ ਕੇ ਚੌਵੀ ਘੰਟੇ ਹਾਜ਼ਰ ਰਹਿ ਕੇ ਸੰਤ ਬਾਬਾ ਸਤਨਾਮ ਸਿੰਘ ਹੋਣਾਂ ਨੇ ਉੱਥੇ ਸੇਵਾ ਕੀਤੀ ਹੈ, ਬਹੁਤ ਵੱਡੀ ਸੇਵਾ ਕੀਤੀ ਹੈ।
ਮੈਂ ਚੰਦਪੁਰ ਮੇਲਾ, ਜਿਹੜਾ ਕਿ ਇਹਨਾਂ ਦਾ ਛੱਬੀਵਾਂ ਖੇਡ ਮੇਲਾ ਕਰਵਾ ਰਹੇ ਹਾਂ, ਕਿਲ੍ਹਾ ਆਨੰਦਗੜ੍ਹ ਸਾਹਿਬ ਬਾਬਾ ਜੀ ਦੀ ਕਿਰਪਾ ਨਾਲ, ਬਾਬਾ ਖੜਕ ਸਿੰਘ ਜੀ ਨਾਲ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ, ਜਿਹੜਾ ਇਹ ਇਲਾਕੇ ਦੇ ਸਹਿਯੋਗ ਨਾਲ ਕਰਕੇ ਖੇਡ ਮੇਲਾ ਹੋ ਰਿਹਾ, ਜਿਹਦੇ ਵਿੱਚ ਮੈਨੂੰ ਸਭ ਤੋਂ ਚੰਗੀ ਇਹ ਗੱਲ ਲੱਗੀ ਕਿ ਛੋਟੇ ਜਿਹੜੇ ਬੱਚੇ ਆ, ਬੱਤੀ ਕਿਲੋ, ਚਾਲੀ ਕਿਲੋ ਆ, ਉਹ ਜਿਹੜੇ ਬੱਚਿਆਂ ਨੇ ਪਾਰਟਿਸਪੇਟ ਕੀਤਾ ਤੇ ਮੇਰੇ ਪਿੰਡ ਦੀਆਂ ਕੁੜੀਆਂ ਨੇ ਵੀ ਪਾਰਟਿਸਪੇਟ ਕੀਤਾ, ਉਹਨਾਂ ਨੇ ਫਸਟ ਪਲੇਸ ਲਈ। ਤੇ ਮੈਂ ਮੈਚ ਚੱਲ ਰਿਹਾ, ਵੈਸੇ ਇਹਦੇ ਵਿੱਚ ਭਾਸ਼ਣ ਦੀ ਕੋਈ ਤੁਕ ਨਹੀਂ ਬਣਦੀ, ਪਰ ਜਦੋਂ ਮੈਨੂੰ ਬੋਲਣ ਲਈ ਕਿਹਾ, ਫਿਰ ਮੈਂ ਇੰਨਾ ਜ਼ਰੂਰ ਕਹੂੰਗਾ, ਕਿਉਂਕਿ ਚੰਦਪੁਰ ਮੇਲਾ ਹੈ, ਗੱਜਪੁਰ, ਇਹਦੇ ਇੱਕ ਤਰ੍ਹਾਂ ਮੇਰਾ ਪਰਿਵਾਰ ਹੀ ਹੈ, ਸਾਰੇ ਤੇ ਸਾਡੇ ਰਿਸ਼ਤੇਦਾਰੀ ਇੱਕ ਦੂਜੇ ਨਾਲ। ਸੋ ਜੋ ਇਹ ਉਪਰਾਲਾ ਕਰ ਰਹੇ, ਬੜਾ ਵਧੀਆ। ਮੈਂ ਇਹੀ ਕਹੂੰਗਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਖੇਡ ਨਾਲ ਜੋੜਿਆ ਜਾਵੇ, ਗਰਾਊਂਡ ਨਾਲ ਜੋੜਿਆ ਜਾਵੇ, ਤਾਂ ਕਿ ਜੋ ਅੱਜ ਦੇ ਹਾਲਾਤ ਹਨ, ਨਸ਼ੇ ਵੱਲ ਜਿਹੜਾ ਸਾਡਾ ਨੌਜਵਾਨ ਵਰਗ ਜਾ ਰਿਹਾ ਹੈ, ਸੋ ਉਸ ਨੂੰ ਉਸ ਤੋਂ ਬਚਾ ਕੇ ਬੱਚਿਆਂ ਨੂੰ ਗਰਾਊਂਡ ਨਾਲ ਜੋੜ ਕੇ ਤੇ ਪੜ੍ਹਾਈ ਨਾਲ ਜੋੜ ਕੇ ਜਿਹੜਾ ਆਪਣੇ ਬੱਚੇ ਦਾ, ਆਪਣੇ ਪਰਿਵਾਰ ਦਾ, ਪਰਿਵਾਰ ਦੇ ਨਾਲ ਪਿੰਡ ਦਾ, ਪਿੰਡ ਦੇ ਨਾਲ ਸ਼ਹਿਰ ਦਾ, ਸ਼ਹਿਰ ਦੇ ਨਾਲ ਸਾਡੀ ਸਟੇਟ ਦਾ, ਸਾਰਿਆਂ ਦਾ ਹੀ ਭਵਿੱਖ ਵਧੀਆ ਬਣ ਸਕਦਾ। ਸੋ ਇਸ ਟਾਈਮ ਮੈਚ ਚੱਲ ਰਿਹਾ, ਇਹਦੇ ਵਿੱਚ ਭਾਸ਼ਣ ਦੇਣਾ ਚੰਗਾ ਨਹੀਂ ਲੱਗਦਾ। ਮੈਂ ਸਾਰੇ ਪਿੰਡ ਵਾਸੀਆਂ ਦਾ, ਬਾਬਾ ਜੀ ਦਾ, ਜਿਨ੍ਹਾਂ ਦੀ ਬਦੌਲਤ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ, ਬਹੁਤ ਧੰਨਵਾਦ ਕਰਦਾ ਹਾਂ। ਤੇ ਮੇਰੇ ਨਾਲ ਮੇਰੇ ਸਾਰੇ ਹੀ ਆਏ ਮੇਰੇ ਪਤਵੰਤੇ ਸੱਜਣ, ਕਿਉਂਕਿ ਮੈਂ ਜੇ ਸਾਰਿਆਂ ਦਾ ਨਾਮ ਲੈਣ ਲੱਗਿਆ ਤਾਂ ਬਹੁਤ ਟਾਈਮ ਲੱਗੂਗਾ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਪਿੰਡ ਵਾਸੀਆਂ ਨੂੰ ਇਹ ਜ਼ਰੂਰ ਕਹੂੰਗਾ ਕਿ ਅਸੀਂ ਵੀ ਇੱਕ ਮਿਸ਼ਨ ਸ਼ੁਰੂ ਕੀਤਾ ਹੈ ਕਿ ਹਰ ਪਿੰਡ ਵਿੱਚ ਗਰਾਊਂਡ ਬਣਾ ਕੇ ਕੁਝ ਨਾ ਕੁਝ ਖੇਡਾਂ ਦਾ ਸਮਾਨ ਦੇ ਕੇ ਬੱਚਿਆਂ ਨੂੰ ਗਰਾਊਂਡ ਨਾਲ, ਸਪੋਰਟਸ ਨਾਲ ਜੋੜਨ ਦੀ ਅਸੀਂ ਮੁਹਿੰਮ ਚੁੱਕੀ ਹੈ, ਜੋ ਕਿ ਹੁਣ ਜਦੋਂ ਮੌਸਮ ਠੀਕ ਹੋ ਜਾਊਗਾ, ਫਿਰ ਅਸੀਂ ਹਰ ਪਿੰਡ ਦੇ ਨੌਜਵਾਨ ਬੱਚਿਆਂ ਨਾਲ ਤੇ ਪਿੰਡ ਵਾਸੀਆਂ ਨਾਲ ਸੰਪਰਕ ਕਰਕੇ ਇਸ ਖੇਡ ਪ੍ਰਤੀ ਜਿਹੜੀ ਅਸੀਂ ਮੁਹਿੰਮ ਚਲਾਈ ਹੈ, ਉਸ ਨੂੰ ਅੱਗੇ ਵਧਾਵਾਂਗੇ, ਜਿਹਦੇ ਵਿੱਚ ਤੁਹਾਡਾ ਸਹਿਯੋਗ ਵੀ ਬਹੁਤ ਜ਼ਰੂਰੀ ਹੈ। ਸੋ ਅੰਤ ਵਿੱਚ ਮੈਂ ਬਾਬਾ ਜੀ ਦਾ ਤੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਬਖਸ਼ਿਆ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸਰ ਮੈਚ ਜਿਹੜੇ ਚੱਲ ਰਹੇ ਆ, ਅੱਜ ਪਹੁੰਚੇ ਹੋ, ਕਿਵੇਂ ਦਾ ਕੀ ਸੁਨੇਹਾ?
ਮੈਂ ਅੱਜ ਚੰਦਪੁਰ ਬੇਲਾ, ਜਿਹੜਾ ਕਿ ਚੰਦਪੁਰ ਬੇਲਾ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਬਾਬਾ ਜੀ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਜਿਹੜਾ ਟੂਰਨਾਮੈਂਟ ਕਬੱਡੀ ਦਾ ਕਰਵਾਇਆ ਜਾ ਰਿਹਾ ਹੈ, ਇੱਥੇ ਆ ਕੇ ਬੜਾ ਵਧੀਆ ਲੱਗਿਆ, ਕਿਉਂਕਿ ਇੱਥੇ ਛੋਟੇ ਬੱਚਿਆਂ ਦੇ ਮੈਚ ਵੀ ਕਾਫੀ ਖੇਡੇ ਗਏ, ਜਿਵੇਂ ਬੱਤੀ ਕਿਲੋ, ਚਾਲੀ ਕਿਲੋ, ਜਿਹਦੇ ਨਾਲ ਕਿ ਬੱਚਿਆਂ ਦੇ ਮਨ 'ਚ ਸਪੋਰਟਸ ਪ੍ਰਤੀ ਲਗਾਅ ਪੈਦਾ ਹੁੰਦਾ ਹੈ। ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਕਹੂੰਗਾ ਕਿ ਹਰ ਪਿੰਡ ਦੇ ਵਿੱਚ ਮੈਚ ਕਰਵਾਏ ਜਾਣ, ਤਾਂ ਕਿ ਜਿਹੜੇ ਸਾਡੇ ਬੱਚੇ ਹੈ, ਉਹਨਾਂ ਨੂੰ ਸ਼ੁਰੂ ਤੋਂ ਹੀ ਸਪੋਰਟਸ ਨਾਲ ਜੋੜਿਆ ਜਾ ਸਕੇ, ਜਿਹੜੀ ਸਾਡੇ ਨਸ਼ਿਆਂ ਦੀ ਅਲਾਮਤ ਹੈ, ਉਹ ਤੋਂ ਬਚਿਆ ਜਾ ਸਕੇ। ਸੋ ਮੈਂ ਪਿੰਡ ਵਾਸੀਆਂ ਦਾ ਤੇ ਇਲਾਕੇ ਨਿਵਾਸੀਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਅਸੀਂ ਆਪਣੇ ਏਰੀਏ ਦੇ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ, ਤਾਂ ਕਿ ਅਸੀਂ ਬੱਚਿਆਂ ਦਾ ਜਿਹੜਾ ਭਵਿੱਖ ਹੈ, ਉਹਨੂੰ ਵਧੀਆ ਬਣਾ ਸਕੀਏ।